ਨਿਰਗੁਣਿਆਰੇ ਕੋ ਬਖਸ਼ ਲੈ ਸੁਆਮੀ, ਆਪੇ ਲੇਹੁ ਮਿਲਾਈ। ਨਿਰਗੁਣਿਆਰੇ ਕੋ ਬਖਸ਼ ਲੈ ਸੁਆਮੀ, ਆਪੇ ਲੇਹੁ ਮਿਲਾਈ। ਤੂੰ ਬੇਅੰਤ ਤੇਰਾ ਅੰਤ ਨ ਪਾਇਆ, ਸ਼ਬਦੇ ਦੇਹੁ ਬੁਝਾਈ। ਹਰ ਜੀਉ ਤੁਧ ਵਿਟਹੁ ਬਲ ਜਾਈ। ਤਨ ਮਨ ਅਰਪੀ ਤੁਧ ਆਗੈ ਰਾਖੋ, ਸਦਾ ਰਹਾਂ ਸ਼ਰਨਾਈ। ਆਪਣੇ ਭਾਣੇ ਵਿੱਚ ਸਦਾ ਰਖ ਸੁਆਮੀ, ਹਰ ਨਾਮੋ ਦੇ ਵਡਿਆਈ। ਪੂਰੇ ਗੁਰ ਤੇ ਭਾਣਾ ਜਾਪੈ, ਅਨਦਿਨ ਸਹਿਜ ਸਮਾਈ। ਤੇਰੇ ਭਾਣੈ ਭਗਤ ਜੇ ਤੁਧ ਭਾਵੈ, ਆਪੇ ਬਖਸ਼ ਮਿਲਾਈ। ਤੇਰੇ ਭਾਣੇ ਸਦਾ ਸੁਖ ਪਾਇਆ, ਗੁਰ ਤ੍ਰਿਸ਼ਨਾ ਅਗਨ ਬੁਝਾਈ। ਜੋ ਤੂੰ ਕਰੇ ਸੋ ਹੋਵੈ ਕਰਤੇ, ਅਵਰ ਨਾ ਕਰਨਾ ਜਾਈ। ਨਾਨਕ ਨਾਵੈ ਜੇਵਡ ਅਵਰ ਨ ਦਾਤਾ, ਪੂਰੇ ਗੁਰ ਤੇ ਪਾਈ। ਨਿਰਗੁਣਿਆਰੇ ਕੋ ਬਖਸ਼ ਲੈ ਸੁਆਮੀ, ਆਪੇ ਲੇਹੁ ਮਿਲਾਈ। ਤੂੰ ਬੇਅੰਤ ਤੇਰਾ ਅੰਤ ਨ ਪਾਇਆ, ਸ਼ਬਦੇ ਦੇਹੁ ਬੁਝਾਈ। ਤੂੰ ਬੇਅੰਤ ਤੇਰਾ ਅੰਤ ਨ ਪਾਇਆ, ਸ਼ਬਦੇ ਦੇਹੁ ਬੁਝਾਈ। ਵਾਹਿਗੁਰੂ। ਪਉੜੀ। ਜੋ ਤੁਧ ਭਾਣਾ ਜੰਤ, ਸੋ ਤੁਧ ਬੁਝਈ। ਜੋ ਤੁਧ ਭਾਣਾ ਜੰਤ, ਸੋ ਦਰਗਾਹ ਸਿਝਈ। ਧੰਨ ਧੰਨ ਸਤਿਗੁਰੂ ਪੰਜਵੇਂ ਪਾਤਸ਼ਾਹ, ਸ਼ਹੀਦਾਂ ਦੇ ਸਰਤਾਜ ਧੰਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ, ਉਹਨਾਂ ਵੱਲੋਂ ਇਹ ਉਚਾਰੀ ਹੋਈ ਅੰਮ੍ਰਿਤ ਬਾਣੀ Ramkali ki var। ਆਓ ਅੱਜ ਇਸ ਦੀ ਸੱਤਵੀਂ ਪੌੜੀ ਦੀ ਵਿਚਾਰ ਕਰੀਏ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 961 ਅੰਗ ਉੱਤੇ ਸੁਭਾਇਮਾਨ ਹੈ। ਪੌੜੀ। ਜੋ ਤੁਧ ਭਾਣਾ ਜੰਤ, ਸੋ ਤੁਧ ਬੁਝਈ। ਜਿਹੜਾ ਜੰਤ ਹੈ ਵਾਹਿਗੁਰੂ ਤੈਨੂੰ ਭਾ ਗਿਆ, ਜੋ ਤੁਧ ਭਾਣਾ, ਭਾਣਾ ਭਾ ਗਿਆ, ਸੋ ਤੁਧ ਬੁਝਈ, ਉਹੀ ਤੈਨੂੰ ਬੁੱਝਦਾ ਹੈ, ਉਹੀ ਤੇਰੇ ਨਾਲ ਸਾਂਝ ਪਾਉਂਦਾ ਹੈ, ਉਹੀ ਤੇਰੇ ਗੁਣ ਗਾਉਂਦਾ ਹੈ, ਉਹੀ ਤੇਰਾ ਸਿਮਰਨ ਕਰਦਾ ਹੈ, ਉਹੀ ਸੰਗਤ ਵਿੱਚ ਆ ਕੇ ਹਰ ਜਸ ਗਾਉਂਦਾ ਹੈ, ਉਹੀ ਸ਼ਬਦ ਦੇ ਨਾਲ ਜੁੜਦਾ ਹੈ। ਜਿਹੜਾ ਤੈਨੂੰ ਭਾ ਗਿਆ, ਜਿਹੜਾ ਤੈਨੂੰ ਚੰਗਾ ਲੱਗਣ ਲੱਗ ਪਿਆ, ਉਹੀ ਫਿਰ ਤੇਰੇ ਨਾਲ ਆ ਕੇ ਸਾਂਝ ਪਾਉਂਦਾ ਹੈ, ਤੇਰੇ ਗੁਣ ਗਾਉਂਦਾ ਹੈ। ਜੋ ਤੁਧ ਭਾਣਾ ਜੰਤ, ਸੋ ਦਰਗਾਹ ਸਿਝਈ। ਜਿਹੜਾ ਜੰਤ ਤੈਨੂੰ ਭਾ ਗਿਆ, ਜਿਹੜਾ ਜੰਤ ਤੈਨੂੰ ਪਿਆਰਾ ਲੱਗਣ ਲੱਗ ਪਿਆ, ਉਹ ਇਸ ਜ਼ਿੰਦਗੀ ਦੇ ਵਿੱਚ ਕਾਮਯਾਬ ਹੋ ਜਾਂਦਾ ਹੈ। ਸਿਝਈ, ਕਾਮਯਾਬ ਹੋਣਾ, ਆਪਣੀ ਜ਼ਿੰਦਗੀ ਦੇ ਸਫ਼ਰ ਨੂੰ ਕਾਮਯਾਬ ਕਰ ਲੈਂਦਾ ਹੈ ਅਤੇ ਦਰਗਾਹ ਦੇ ਵਿੱਚ ਮਾਣ ਪਾਉਂਦਾ ਹੈ। ਜੋ ਤੁਧ ਭਾਣਾ ਜੰਤ ਸੋ ਦਰਗਾਹ ਸਿਝਈ। ਇਸੇ ਕਰਕੇ ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਉਸ ਦੀ ਦਰਗਾਹ ਦੇ ਵਿੱਚ ਜੋ ਗੁਰਮੁਖ ਹਨ, ਗੁਰਮੁਖ ਉਹੀ ਬੰਦੇ ਹਨ ਜੋ ਉਸ ਨੂੰ ਭਾ ਜਾਂਦੇ ਹਨ, ਜੋ ਗੁਰੂ ਦੇ ਪਿਆਰੇ ਬਣ ਜਾਂਦੇ ਹਨ, ਜੋ ਗੁਰੂ ਦੀ ਸ਼ਰਨ ਦੇ ਵਿੱਚ ਆਉਂਦੇ ਹਨ, ਉਹੀ ਉਸ ਨੂੰ ਭਾਉਂਦੇ ਹਨ। ਫਿਰ ਉਹ ਗੁਰਮੁਖ ਜੋ ਹਨ, ਇਸ ਜ਼ਿੰਦਗੀ ਦਾ ਜੋ ਸਫ਼ਰ ਹੈ, ਉਸ ਨੂੰ ਸਵਾਰ ਕੇ ਉਸ ਦੀ ਦਰਗਾਹ ਦੇ ਵਿੱਚ ਜਾਂਦੇ ਹਨ। ਗੁਰਮੁਖ ਜਨਮ ਸਵਾਰ ਦਰਗਾਹ ਚੱਲਿਆ, ਸੱਚੀ ਦਰਗਾਹ ਜਾਏ ਸੱਚਾ ਪਿੜ ਮੱਲਿਆ। ਜੋ ਉਸ ਨੂੰ ਭਾ ਜਾਂਦੇ ਹਨ, ਉਹ ਗੁਰਮੁਖ ਬੰਦੇ ਹਨ। ਉਹ ਗੁਰੂ ਦੀ ਸ਼ਰਨ ਦੇ ਵਿੱਚ ਜਿਹੜੇ ਆਏ ਹੋਏ ਹਨ, ਜਿਹੜੇ ਗੁਰਮੁਖ ਹਨ, ਉਹੀ ਉਸ ਵਾਹਿਗੁਰੂ ਨੂੰ ਭਾਉਂਦੇ ਹਨ। ਉਹ ਫਿਰ ਉਸ ਦੀ ਦਰਗਾਹ ਦੇ ਵਿੱਚ ਇੱਜ਼ਤ ਪਾਉਂਦੇ ਹਨ ਅਤੇ ਆਪਣਾ ਜ਼ਿੰਦਗੀ ਦਾ ਸਫ਼ਰ ਜੋ ਹੈ, ਉਸ ਨੂੰ ਕਾਮਯਾਬ ਕਰਕੇ ਜਾਂਦੇ ਹਨ, ਸਫਲ ਹੋ ਕੇ ਜਾਂਦੇ ਹਨ। ਜਿਸ ਨੂੰ ਤੇਰੀ ਨਦਰ ਹਉਮੈ ਤਿਸ ਗਈ। ਜਿਸ ਦੇ ਉੱਪਰ ਹੇ ਵਾਹਿਗੁਰੂ ਤੇਰੀ ਨਜ਼ਰ ਹੋ ਜਾਵੇ, ਤੇਰੀ ਮਿਹਰ ਦੀ ਨਿਗਾਹ ਹੋ ਜਾਵੇ, ਉਸ ਦੀ ਫਿਰ ਹਉਮੈ ਚਲੀ ਜਾਂਦੀ ਹੈ। ਉਹ ਫਿਰ ਮੈਂ ਮੈਂ ਨਹੀਂ ਕਰਦਾ, ਉਹ ਸਦਾ ਫਿਰ ਤੂੰ ਤੂੰ ਹੀ ਕਰਦਾ ਹੈ। ਫਿਰ ਤੂੰ ਤੂੰ ਕਰਦਾ ਹੀ ਉਸ ਵਾਹਿਗੁਰੂ ਦਾ ਰੂਪ ਹੋ ਜਾਂਦਾ ਹੈ। ਤੂੰ ਤੂੰ ਕਰਤਾ ਤੂੰ ਹੁਆ ਕਬੀਰ, ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੇ ਰਹਾ ਨਾ ਹੂੰ। ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖਾਂ ਤਤ ਤੂੰ।
ਪਰ ਇਹ ਹੁੰਦਾ ਕਦੋਂ ਹੈ? ਜਦੋਂ ਉਸ ਵਾਹਿਗੁਰੂ ਦੀ ਨਜ਼ਰ ਹੁੰਦੀ ਹੈ, ਉਸ ਵਾਹਿਗੁਰੂ ਦੀ ਮਿਹਰ ਦੀ ਨਿਗਾਹ ਹੋਣ ਦੇ ਨਾਲ ਇਸ ਜੀਵ ਦੇ ਅੰਦਰੋਂ ਹਉਮੈ ਚਲੀ ਜਾਂਦੀ ਹੈ, ਫਿਰ ਇਹ ਵਾਹਿਗੁਰੂ ਦੇ ਨਾਲ ਜੁੜਦਾ ਹੈ। ਜਿਸ ਨੂੰ ਤੂੰ ਸੰਤੁਸ਼ਟ ਕਲਮਲ ਤਿਸ ਖਈ। ਕਲਮਲ ਪਾਪ ਖਈ ਨਾਸ ਹੋ ਜਾਣੇ, ਖੈ ਹੋ ਜਾਣੇ। ਜਿਸ ਨੂੰ ਤੂੰ ਸੰਤੁਸ਼ਟ, ਜਿਸ ਦੇ ਉੱਪਰ ਤੂੰ ਪੂਰਾ ਪ੍ਰਸੰਨ ਹੋ ਜਾਂਦਾ ਹੈ, ਉਸ ਦੇ ਅੰਦਰੋਂ ਸਾਰੇ ਹੀ ਕਲਮਲ ਜੋ ਪਾਪ ਹਨ, ਉਹ ਖਈ ਖਤਮ ਹੋ ਜਾਂਦੇ ਹਨ, ਨਾਸ ਹੋ ਜਾਂਦੇ ਹਨ। ਜਿਸ ਕੈ ਸੁਆਮੀ ਵੱਲ ਨਿਰਭਉ ਸੋ ਭਈ, ਜਿਸ ਦੇ ਵੱਲ ਉਹ ਵਾਹਿਗੁਰੂ ਸੁਆਮੀ ਹੋ ਜਾਂਦਾ ਹੈ, ਉਹ ਫਿਰ ਸਦਾ ਹੀ ਇਸ ਦੁਨੀਆ ਦੇ ਡਰਾਂ ਤੋਂ ਨਿਰਭਉ ਹੋ ਜਾਂਦਾ ਹੈ। ਜਿਸ ਨੂੰ ਤੂੰ ਕਿਰਪਾਲ ਸੱਚਾ ਸੋ ਥਈ, ਜਿਸ ਦੇ ਉੱਤੇ ਤੂੰ ਕਿਰਪਾ ਕਰਦਾ ਹੈ, ਜਿਸ ਦਾ ਤੂੰ ਕਿਰਪਾਲੂ ਕਿਰਪਾ ਕਰ ਦਿੰਦਾ ਹੈ, ਉਹ ਫਿਰ ਸਦਾ ਲਈ ਹੀ ਸੱਚੇ ਦਾ ਹੀ ਰੂਪ ਹੋ ਜਾਂਦਾ ਹੈ। ਉਹ ਫਿਰ ਸਦਾ ਅਡੋਲ ਹੋ ਜਾਂਦਾ ਹੈ, ਕਿਉਂਕਿ ਉਹ ਸੱਚ ਦਾ ਰੂਪ ਹੋ ਗਿਆ। ਉਸ ਵਾਹਿਗੁਰੂ ਸੱਚ ਨੂੰ ਧਿਆ ਧਿਆ ਕੇ, ਉਸ ਦਾ ਸਿਮਰਨ ਕਰਕੇ ਉਹ ਫਿਰ ਸੱਚੇ ਦਾ ਹੀ ਰੂਪ ਹੋ ਕੇ ਸਦਾ ਲਈ ਅਡੋਲ ਚਿੱਤ ਹੋ ਜਾਂਦਾ ਹੈ। ਜਿਸ ਨੂੰ ਤੇਰੀ ਮਇਆ ਨਾ ਪੋਹੈ ਅਗਨਈ, ਜਿਸ ਦੇ ਉੱਤੇ ਤੇਰੀ ਮਇਆ ਹੋ ਜਾਂਦੀ ਹੈ, ਦਇਆ ਹੋ ਜਾਂਦੀ ਹੈ, ਕਿਰਪਾ ਹੋ ਜਾਂਦੀ ਹੈ, ਨਾ ਪੋਹੈ ਅਗਨਈ, ਉਸ ਨੂੰ ਫਿਰ ਵਿਕਾਰਾਂ ਦੀ ਅੱਗ ਨਹੀਂ ਪਾਉਂਦੀ, ਮਾਇਆ ਦੀ ਅੱਗ ਉਸ ਨੂੰ ਛੂਹ ਹੀ ਨਹੀਂ ਸਕਦੀ, ਵਿਕਾਰਾਂ ਦੀ ਅੱਗ ਛੂਹ ਨਹੀਂ ਸਕਦੀ, ਜਿਸ ਦੇ ਉੱਤੇ ਹੇ ਵਾਹਿਗੁਰੂ ਤੂੰ ਦਇਆਵਾਨ ਹੋ ਜਾਂਦਾ ਹੈ। ਤਿਸ ਨੂੰ ਸਦਾ ਦਿਆਲ ਜਿਨ ਗੁਰ ਤੇ ਮਤ ਲਈ। ਹੇ ਵਾਹਿਗੁਰੂ, ਤੂੰ ਉਸ ਜੰਤੂ ਦੇ, ਉਸ ਜੀਵ ਜੰਤੂ ਦੇ, ਉਸ ਮਨੁੱਖ ਦੇ ਉੱਤੇ ਦਿਆਲ ਹੁੰਦਾ ਹੈ, ਜਿਨ ਗੁਰ ਤੇ ਮਤ ਲਈ, ਜਿਸ ਨੇ ਗੁਰੂ ਦੇ ਕੋਲੋਂ ਅਸਲੀ ਮਤ ਜੋ ਹੈ, ਅਸਲੀ ਜੀਵਨ ਜੁਗਤੀ ਪ੍ਰਾਪਤ ਕਰ ਲਈ ਹੈ, ਜੋ ਗੁਰੂ ਦੇ ਰਸਤੇ ਤੁਰਦਾ ਹੈ, ਜੋ ਗੁਰੂ ਦੀ ਆਗਿਆ ਨੂੰ ਮੰਨਦਾ ਹੈ, ਜੋ ਗੁਰੂ ਦੀ ਸ਼ਰਨ ਦੇ ਵਿੱਚ ਆਉਂਦਾ ਹੈ, ਜਿਸ ਨੇ ਗੁਰੂ ਦੀ ਮੱਤ ਲੈ ਲਈ ਹੈ, ਉਸ ਤੇ ਵਾਹਿਗੁਰੂ ਤੂੰ ਸਦਾ ਹੀ ਦਿਆਲ ਰਹਿੰਦਾ ਹੈ। ਸਤਿਗੁਰ ਕਿਰਪਾ ਕਰਨ, ਅਸੀਂ ਵੀ ਗੁਰੂ ਦੀ ਮੱਤ ਦੇ ਨਾਲ ਜੁੜੀਏ, ਗੁਰੂ ਦੀ ਮੱਤ ਲਵਾਂਗੇ, ਗੁਰੂ ਦੇ ਰਸਤੇ ਤੇ ਚੱਲਾਂਗੇ, ਗੁਰੂ ਦੀ ਸ਼ਰਨ ਦੇ ਵਿੱਚ ਆਵਾਂਗੇ, ਗੁਰੂ ਦਾ ਉਪਦੇਸ਼ ਸੁਣਾਂਗੇ, ਤਾਂ ਸਾਡੇ ਤੇ ਵੀ ਉਹ ਵਾਹਿਗੁਰੂ ਸਦਾ ਫਿਰ ਦਿਆਲ ਹੋਵੇਗਾ। ਕਿਉਂਕਿ ਸਤਿਗੁਰੂ ਦਾ ਇਹੀ ਉਪਦੇਸ਼ ਹੈ, ਤਿਸ ਨੂੰ ਸਦਾ ਦਿਆਲ, ਤਿਸ ਨੂੰ ਸਦਾ ਦਿਆਲ, ਜਿਨ ਗੁਰ ਤੇ ਮਤ ਲਈ, ਜਿਨ ਗੁਰ ਤੇ ਮਤ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।